ਸਵਾਗਤ ਹੈ, ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਕੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸੋ ਇਸ ਟਾਈਮ ਅਸੀਂ ਖੜੇ ਹਾਂ ਪਿੰਡ ਖੇੜੀ ਨਗਾਈਆ, ਜਿੱਥੇ ਕਿ ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ੇ ਦੇ ਵਿਰੁੱਧ, ਅੱਜ ਉਹਦੇ ਤਹਿਤ ਐਮਐਲਏ ਸਾਹਿਬ ਦੇ ਬੇਟੇ ਅ, ਇੱਥੇ ਪਹੁੰਚੇ ਨੇ ਸਪੈਸ਼ਲ ਤੌਰ ਤੇ ਜੋ ਲੋਕਾਂ ਨੂੰ ਜਾਗਰੂਕ, ਪਿੰਡ ਖੇੜੀ ਨਗਾਈਆਂ ਦੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ। ਸੋ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਦਾ ਵਿਸ਼ਾ ਕੀ ਹੈ?
ਅੱਜ ਦਾ ਵਿਸ਼ਾ ਜੀ, ਪੂਰੇ ਪੂਰੇ ਪੰਜਾਬ ਦੇ ਵਿੱਚ ਜਿਹੜੀ ਮਾਨ ਸਾਹਿਬ ਨੇ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਉਸ ਦੇ ਤਹਿਤ ਅਸੀਂ ਪਿੰਡ ਖੇੜੀ ਨਗਾਈਆਂ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਸਾਡੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਨੰਬਰਦਾਰ ਸਾਹਿਬ ਸਾਹਿਬਾਨ ਤੇ ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸਾਰੇ ਇੱਥੇ ਪਹੁੰਚੇ ਹੋਏ ਆ। ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਜੇ ਕੋਈ ਬੰਦਾ ਨਸ਼ਾ ਵੇਚਦਾ ਹੈ, ਉਹਦਾ ਸਾਨੂੰ ਐਡਰੈਸ ਦਿੱਤਾ ਜਾਵੇ, ਜਿਹੜਾ ਤੁਹਾਡਾ ਪਤਾ ਅਸੀਂ ਗੁਪਤ ਰੱਖਾਂਗੇ ਤੇ ਜੋ ਬਣਦੀ ਕਾਰਵਾਈ ਅਸੀਂ ਨਸ਼ਾ ਤਸਕਰ ਦੇ ਖਿਲਾਫ ਕਰਾਂਗੇ। ਹਾਂ, ਜੇ ਕੋਈ ਬੰਦਾ ਨਸ਼ੇ ਦਾ ਸੇਵਨ ਕਰਦਾ, ਉਹ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਬਿਮਾਰ ਹੁੰਦਾ, ਤਾਂ ਉਸ ਦੇ ਜਿਹੜਾ ਇਲਾਜ ਹੈ ਰਜਿੰਦਰਾ ਹਸਪੀਟਲ ਦੇ ਵਿੱਚ ਬਿਲਕੁਲ ਫ੍ਰੀ ਕਰਵਾਇਆ ਜਾਂਦਾ। ਜੇ ਕੋਈ ਪਿੰਡ ਵਾਸੀਆਂ ਨੂੰ ਲੱਗਦਾ ਕਿ ਇਹ ਬੰਦਾ ਜਿਹੜਾ ਨਸ਼ੇ ਦਾ ਆਦੀ ਹੈ, ਤਾਂ ਅਸੀਂ ਉਹਦਾ ਨਸ਼ਾ ਛੁਡਵਾਉਣ ਦੇ ਵਿੱਚ ਪੂਰੀ ਹੈਲਪ ਕਰਾਂਗੇ।
ਜੋ ਹੁਣ ਇਸ ਤਰ੍ਹਾਂ ਮਤਲਬ ਜੋ ਤਸਕਰ ਨੇ, ਨਸ਼ਾ ਵੇਚ ਰਹੇ ਨੇ, ਉਹਨਾਂ ਨੂੰ ਤੁਸੀਂ ਲਾਸਟ ਚੇਤਾਵਨੀ ਕੀ ਦੇਣਾ ਚਾਹੋਗੇ?
ਲਾਸਟ ਚੇਤਾਵਨੀ ਮਾਨ ਸਾਹਿਬ ਨੇ ਇੱਕੋ ਹੀ ਦਿੱਤੀ ਹੋਈ ਹੈ ਕਿ ਨਸ਼ਾ ਤਸਕਰੋ, ਜਾਂ ਤਾਂ ਤੁਸੀਂ ਪੰਜਾਬ ਛੱਡ ਦਿਓ, ਨਹੀਂ ਤਾਂ ਕਾਨੂੰਨ ਦੇ ਤਹਿਤ ਤੁਹਾਨੂੰ ਅਸੀਂ ਅੰਦਰ ਕਰਾਂਗੇ।
ਪੀਐਸ ਸਾਹਿਬ ਵੀ ਮੌਜੂਦ ਨੇ, ਆਪਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਜੋ ਅੱਜ ਦਾ ਮੇਨ ਵਿਸ਼ੇ ਕਿ ਜੋ ਅ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਸੋ ਅੱਜ ਸਹੁੰ ਵੀ ਚੁਕਾਈ ਗਈ ਹੈ ਪਿੰਡ ਖੇੜੀ ਨਗਾਈਆਂ ਦੇ ਲੋਕਾਂ ਤੋਂ, ਤੁਸੀਂ ਅੱਜ ਕੀ ਕਹਿਣਾ?
ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈਗਾ ਯੁੱਧ ਨਸ਼ਿਆਂ ਦੇ ਵਿਰੁੱਧ। ਇਸ ਦੇ ਤਹਿਤ ਅੱਜ ਅਸੀਂ ਗ੍ਰਾਮ ਪੰਚਾਇਤ ਖੇੜੀ ਨਗਾਈਆਂ ਵਿਖੇ ਪਹੁੰਚਿਆਂਗੇ। ਲੋਕਾਂ ਵੱਲੋਂ ਸਾਨੂੰ ਬਹੁਤ ਵਧੀਆ ਸਹਿਯੋਗ ਦਿੱਤਾ ਗਿਆ ਹੈਗਾ। ਅਸੀਂ ਲੋਕਾਂ ਨੂੰ ਇਹੀ ਸਾਰੀ ਅਪੀਲ ਕਰਦੇ ਆਂਗੇ ਵੀ ਜੋ ਵੀ ਕੋਈ ਨਸ਼ਾ ਕਰਦਾ ਹੈਗਾ ਤਾਂ ਉਸ ਨੂੰ ਸਮਝਾ ਕੇ ਉਸ ਦੇ ਇਲਾਜ ਲਈ ਉਸ ਨੂੰ ਰਜਿੰਦਰਾ ਹੌਸਪੀਟਲ ਵਿੱਚ ਐਡਮਿਟ ਕਰਵਾਓ। ਜੇ ਤੁਸੀਂ ਨਹੀਂ ਕਰਵਾ ਸਕਦੇ ਤਾਂ ਤੁਸੀਂ ਸਾਨੂੰ ਦੱਸੋ, ਉਸ ਦਾ ਐਡਰੈਸ ਪਤਾ ਦੱਸੋ, ਅਸੀਂ ਉਸ ਦੀ ਪੂਰੀ ਹੈਲਪ ਕਰਾਂਗੇ, ਉਸ ਨੂੰ ਐਡਮਿਟ ਕਰਵਾ ਕੇ ਉਸ ਦਾ ਇਲਾਜ ਕਰਾਵਾਂਗੇ। ਜੇਕਰ ਕੋਈ ਨਸ਼ਾ ਵੇਚਦਾ ਹੈਗਾ ਤਾਂ ਸਾਨੂੰ ਉਹਦਾ ਵੀ ਪਤਾ ਦੱਸੋ, ਤੁਹਾਡਾ ਨਾਮ, ਐਡਰੈਸ ਸਭ ਕੁਛ ਗੁਪਤ ਰੱਖਿਆ ਜਾਊਗਾ, ਕੁਛ ਵੀ ਕਿਸੇ ਤਰ੍ਹਾਂ ਦਾ ਸ਼ੋਅ ਨਹੀਂ ਹੋਊਗਾ। ਜੇ ਕੋਈ ਨਸ਼ਾ ਵੇਚਦਾ ਤਾਂ ਉਹਦੇ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਹਾਂਜੀ ਹਾਂਜੀ ਉਸ ਦੇ ਵਿਰੁੱਧ ਸਰਕਾਰ ਵੱਲੋਂ ਸਖਤ ਐਕਸ਼ਨ ਲਿਆ ਜਾਊਗਾ ਜੋ ਵੀ ਹੈ। ਧੰਨਵਾਦ ਜੀ।
ਆਪਣੇ ਵਿੱਚ ਇਸ ਟਾਈਮ ਖੇੜੀ ਨਗਾਈਆਂ ਦੇ ਸਰਪੰਚ ਸਾਹਿਬ ਵੀ, ਜੋ ਮੌਜੂਦਾ ਸਰਪੰਚ ਨੇ, ਉਹ ਇਸ ਟਾਈਮ ਮੌਜੂਦ ਨੇ, ਜੋ ਇਹਨਾਂ ਦੇ ਪਿੰਡ ਖੇੜੀ ਨਗਾਈਆਂ ਦੇ ਪਿੰਡ ਵਿੱਚ ਜਿਵੇਂ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਹੈ ਯੁੱਧ ਨਸ਼ੇ ਦੇ ਵਿਰੁੱਧ, ਅੱਜ ਅਸੀਂ ਕਾਫੀ ਪਿੰਡ ਦੇ ਲੋਕਾਂ ਦਾ ਇਕੱਠ ਹੋਇਆ ਹੈ ਤੇ ਐਮਐਲਏ ਸਾਹਿਬ ਦੇ ਬੇਟੇ ਵੀ ਸਪੈਸ਼ਲ ਤੌਰ ਤੇ ਇੱਥੇ ਪਹੁੰਚੇ ਨੇ। ਸੋ ਸਰਪੰਚ ਸਾਹਿਬ ਨਾਲ ਆਪਾਂ ਗੱਲਬਾਤ ਕਰਾਂਗੇ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਜੋ ਅੱਜ ਯੁੱਧ ਨਸ਼ੇ ਦੇ ਵਿਰੁੱਧ ਜੋ ਮੁਹਿੰਮ ਚਲਾਈ ਗਈ ਹੈ ਪੰਜਾਬ ਸਰਕਾਰ ਵੱਲੋਂ, ਸੋ ਇੱਥੇ ਪਿੰਡ ਦੇ ਲੋ- ਪਿੰਡ ਦੇ ਵਾਸੀਆਂ ਦਾ ਵੀ ਕਾਫੀ ਇਕੱਠ ਹੋਇਆ, ਤਾਂ ਉਹਨਾਂ ਬਾਰੇ ਤੁਸੀਂ ਕੀ ਕਹੋਗੇ, ਲੋਕਾਂ ਨੂੰ ਕੀ ਜਾਗਰੂਕ ਕਰਨਾ ਚਾਹੋਗੇ?
ਪਿੰਡ ਦੇ ਲੋਕ ਇਹ ਜਾਗਰੂਕ ਹੋ ਰਹੇ ਨੇ ਕਿ ਵੀ ਆਪਾਂ ਨਸ਼ਾ ਛੁਡਾਈਏ ਲੋਕਾਂ ਤੋਂ, ਵੱਧ ਤੋਂ ਵੱਧ ਨਸ਼ਾ ਛੁਡਾਈਏ। ਜੋ ਖਾਂਦਾ ਵੀ ਨਾ ਉਹਦੀ ਜ਼ਮਾਨਤ ਕਰਾਉਣੀ ਆ, ਨਾ ਉਹਦੇ ਪਿੱਛੇ ਜਾਣਾ, ਅਤੇ ਜਿਹੜਾ ਇੱਕ ਦੋ ਬੰਦਾ ਹੈਗਾ ਉਹਨੂੰ ਵੀ ਭਰਤੀ ਕਰਾਓ ਹਸਪਤਾਲ 'ਚ ਜਾ ਕੇ ਪਟਿਆਲੇ। ਅਤੇ ਪੁਲਿਸ ਦਾ ਵੀ ਵੈਸੇ ਸਹਿਯੋਗ ਆ, ਪਾਰਟੀ ਦਾ ਵੀ ਸਹਿਯੋਗ ਆ, ਅਤੇ ਇਸ ਕੰਮ ਦੇ ਨਾਲ ਵੀ ਵੱਧ ਤੋਂ ਵੱਧ ਲੋਕ ਨਸ਼ਾ ਵਿਰੁੱਧ, ਯੁੱਧ ਨਸ਼ਾ ਵਿਰੁੱਧ ਇਹ ਡਟ ਕੇ ਕੰਮ ਕਰੋ।
ਅਤੇ ਹੋਰ ਅਸੀਂ ਪਿੰਡ ਵਾਸੀਆਂ ਦੇ ਵੀ ਸਹਿਯੋਗ ਕਰਦੇ ਹਾਂ ਵੀ ਉਹ ਬਹੁਤ ਪੰਚਾਇਤ ਅਤੇ ਪਿੰਡ ਵਾਸੀ, ਨੰਬਰਦਾਰ ਅਤੇ ਹੋਰ ਸਾਰੇ ਲੋਕ ਇਸ ਗੱਲ ਦੀ ਸ਼ਲਾਘਾ ਕਰ ਰਹੇ ਨੇ ਵੀ ਬਹੁਤ ਵਧੀਆ ਕੰਮ ਹੋ ਰਿਹਾ ਜੀ।
ਤੇ ਦੂਜੇ ਸਰਪੰਚ ਸਾਹਿਬ, ਇਹ ਵੀ ਸੁਣਨ ਚ ਆਇਆ ਵੀ ਜਿਵੇਂ ਪਿ- ਪਿੰਡ ਖੇੜੀ ਨਗਾਈਆਂ ਦੇ ਵਿੱਚ ਨਸ਼ਾ ਬਹੁਤ ਘੱਟ ਹੈ, ਵੀ ਫਿਲਹਾਲ ਇਹ ਪਿੰਡ ਬਚਿਆ ਹੋਇਆ ਏ, ਵੀ ਜੋ ਲੋਕ ਇੱਥੇ ਦੇ ਮਿਹਨਤੀ ਨੇ ਪਿੰਡ ਦੇ ਜਾਂ ਨੌਜਵਾਨ ਪੀੜ੍ਹੀ, ਉਹ ਵੀ ਕਾਫੀ ਮਿਹਨਤੀ ਹੈ ਜਾਂ ਆਪਣੇ ਕੰਮ ਪ੍ਰਤੀ ਹੀ ਧਿਆਨ ਰੱਖਦੇ ਨੇ, ਨਸ਼ੇ ਦੇ ਹਜੇ ਇੰਨਾ ਇੱਥੇ ਪਿੰਡ ਦੇ ਵਿੱਚ ਹੈ ਨਹੀਂ।
ਹਾਂ ਜੀ, ਬੱਚਾ।
ਸੋ ਜਿਹੜੇ ਨ- ਬੱਚ- ਜੋ ਹੁਣ ਵੀ ਨਸ਼ਾ ਕਰਦੇ ਨੇ ਸੋ ਜਾਂ ਵੇਚਦੇ ਨੇ, ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਕੀ ਚੇਤਾਵਨੀ ਦਿੱਤੀ ਗਈ ਜਾਂ ਪਿੰਡ ਵਾਸੀਆਂ ਵੱਲੋਂ ਕੀ ਚੇਤਾਵਨੀ ਹੈ?
ਪਿੰਡ ਵਾਸੀਆਂ ਵੱਲੋਂ ਸਾਡੇ ਵੇਚਦਾ ਤਾਂ ਕੋਈ ਹੈ ਨਹੀਂ ਜੀ। ਦੇਖੋ, ਗੋਲੀਆਂ ਗੋਲੀਆਂ ਖਾਂਦੇ ਨੇ, ਉਹਨਾਂ ਨੂੰ ਇਹ ਸਮਝਾਉਂਦੇ ਆ ਵੀ ਤੁਸੀਂ ਗੋਲੀਆਂ ਬੰਦ ਕਰੋ। ਪਿੰਡ ਦਾ ਵੀ ਸਹਿਯੋਗ ਆ, ਉਹਨਾਂ ਨੂੰ ਵੀ ਕਹਿੰਦੇ ਨੇ ਅਤੇ ਸਾਰੇ ਪੱਖੋਂ ਪਿੰਡ ਵਾਸੀ ਇਸ 'ਤੇ ਪੁਰਜ਼ੋਰ ਅਪੀਲ ਕਰ ਰਹੇ ਨੇ ਵੀ ਨਸ਼ਿਆਂ ਨੂੰ ਕੋਹੜ ਵੱਢੋ ਨਸ਼ੇ ਦਾ ਜੀ, ਇੱਕ ਇਹ ਕੋਹੜ ਆ।
ਜਿਵੇਂ ਹੁਣ ਕੋਈ ਗੋਲੀਆਂ ਦਾ ਨਸ਼ਾ ਕਰਦਾ, ਤੁਸੀਂ ਜਿਵੇਂ ਕਿਹਾ ਹੈ, ਜਾਂ ਹੋਰ ਵੀ ਕੋਈ ਮੈਡੀਕਲ ਨਸ਼ਾ ਲੈਂਦਾ ਹੈ, ਜਾਂ ਪੰਜਾਬ ਸਰਕਾਰ ਵੱਲੋਂ ਉਹਨੂੰ ਵੀ ਸੁਵਿਧਾ ਦਿੱਤੀ ਜਾ ਰਹੀ ਹੈ ਜੇਕਰ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ?
ਹਾਂ ਜੀ, ਪੰਜਾਬ ਸਰਕਾਰ ਵੱਲੋਂ ਛੂਟ ਆ ਵੀ ਉਹਨਾਂ ਨੂੰ ਸਾਡੇ ਲਵੇ ਪੁਲਿਸ ਵਾਲੇ ਵੀ ਕਹਿੰਦੇ ਸਾਡੇ ਲਵੇ ਲਿਆਓ, ਅਸੀਂ ਰਜਿੰਦਰਾ ਹਸਪਤਾਲ 'ਚ ਸਪੈਸ਼ਲ ਛੱਡ ਕੇ ਆਵਾਂਗੇ, ਇੱਕ ਘਰ ਦਾ ਬੰਦਾ ਰਹੇ ਨਾਲ ਸਾਡੇ।
ਜਿਵੇਂ ਹੁਣ ਤੁਸੀਂ ਸਰਪੰਚ, ਮੌਕੇ ਦੇ ਸਰਪੰਚ ਸਾਹਿਬ ਹੋ ਜਾਂ ਹੋਰ ਵੀ ਮੈਂਬਰ ਨੇ ਪੰਚਾਇਤੀ, ਕੀ ਤੁਸੀਂ ਉਹਨਾਂ ਦਾ ਸਾਥ ਪੂਰਾ ਦਿਓਗੇ?
ਪੂਰਾ ਸਹਿ ਪੰਚਾਇਤ ਮੈਂਬਰ ਅਤੇ ਪੰਚਾਇਤ ਸਰਪੰਚ ਸਾਰਿਆਂ ਦਾ ਪੂਰਾ ਜੋ ਸਹਿਯੋਗ ਆ, ਨੰਬਰਦਾਰਾਂ ਦਾ ਵੀ ਅਤੇ ਪੁਰਾਣੀ ਪੰਚਾਇਤ ਉਦੋਂ ਵੀ ਪੁਰਾਣੀ, ਸਾਰਿਆਂ ਦਾ ਪੂਰਾ ਸਹਿਯੋਗ ਆ ਵੀ ਇਸ ਦਾ ਕੋਹੜ ਵੱਢੋ ਨਸ਼ੇ ਦਾ ਜੀ।
ਠੀਕ ਹੈ ਜੀ। ਸੋ ਆਪਣੇ ਨਾਲ ਅ, ਮਾਸਟਰ ਜੀ ਵੀ ਜੋ ਟੀਚਰ ਨੇ, ਉਹ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਜੀ ਬਲਜਿੰਦਰ ਸਿੰਘ ਬਿੱਲੂ। ਹਾਂਜੀ।
ਤੇ ਵੀਰ ਜੀ, ਜੋ ਹੁਣ ਮੈਂ ਯੁੱਧ ਨਸ਼ੇ ਦੇ ਵਿਰੁੱਧ ਜੋ ਮੁਹਿੰਮ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਹੈ, ਜੋ ਨ- ਪਿੰਡੀ ਪਿੰਡੀ ਜਾ ਕੇ ਮਤਲਬ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ, ਤੇ ਉਹਦੇ ਬਾਰੇ ਤੁਸੀਂ ਕੀ ਕਹੋਗੇ? ਸਪੈਸ਼ਲ ਤੌਰ ਤੁਹਾਡੇ ਪਿੰਡ ਤੇ ਵੀ ਇੱਥੇ ਐਮਐਲਏ ਸਾਹਿਬ ਦੇ ਬੇਟੇ ਪਹੁੰਚੇ ਨੇ।
ਹਾਂਜੀ, ਜੋ ਇਹ ਮੁਹਿੰਮ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ ਯੁੱਧ ਵਿਰੁੱਧ ਨਸ਼ਿਆਂ ਦੇ, ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਜੀ। ਇਹ ਸਰਕਾਰ ਵੱਲੋਂ ਜਿਹੜਾ ਚਲਾਈ ਹੈ ਮੁਹਿੰਮ, ਇਹ ਬਹੁਤ ਵਧੀਆ ਤਰੀਕੇ ਨਾਲ ਚਲਾਈ ਜਾ ਰਹੀ ਹੈ ਅਤੇ ਪਿੰਡਾਂ 'ਚ ਜਾ ਜਾ ਕੇ, ਜਿਵੇਂ ਅੱਜ ਐਮ ਐਲ ਏ ਸਾਹਿਬ ਦੇ ਬੇਟੇ ਆਏ, ਉਹ ਆ ਕੇ ਸਮਝਾ ਕੇ ਗਏ ਨੇ, ਫਿਰ ਪੰਚਾਇਤ ਨੂੰ ਵੀ ਦੱਸ ਕੇ ਗਏ ਨੇ। ਪੰਚਾਇਤ ਵੀ ਸਾਡੇ ਪਿੰਡ ਦੀ ਪੂਰਾ ਸਾਥ ਦੇ ਰਹੀ ਹੈ। ਪੰਚਾਇਤ ਨੇ ਵੀ ਪਿੱਛੇ ਜੇ ਅਲੌਸਮੈਂਟ ਕਰਾਈ ਸੀ ਬਈ ਜਿਹੜਾ ਕੋਈ ਨਸ਼ਾ ਕਰਦਾ ਜਾਂ ਕੋਈ ਵੇਚਦਾ ਤਾਂ ਬੇਨਤੀ ਹੈ ਵੀ ਉਹ ਆਪਣੇ ਆਪ ਹਟ ਜੇ, ਨਹੀਂ ਫਿਰ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਜਾਊਗਾ। ਜਿਹੜੀਆਂ ਸਭ ਤੋਂ ਵੱਡੀ ਗੱਲ ਇਹ ਹੈ, ਦੱਸਣਾ ਚਾਹੁੰਦੇ ਹਾਂ ਵੀ ਸਾਡੇ ਪਿੰਡ 'ਚ ਹਾਲ ਦੀ ਘੜੀ ਕਈ ਸਾਲਾਂ ਤੋਂ ਅਸੀਂ ਦੇਖੀਏ ਚ ਜਿਹੜਾ ਚਿੱਟਾ ਜਾਂ ਸਮੈਕ ਬਹੁਤ ਘੱਟ ਹੈ ਸਾਡੇ ਪਿੰਡ ਦੇ ਵਿੱਚ। ਇਹ ਗੋਲੀਆਂ ਦਾ ਨਸ਼ਾ ਥੋੜ੍ਹਾ ਜਿਹਾ ਹੈਗਾ, ਮੈਂ ਵੀ ਕਹਾਂ ਇਹ ਜ਼ਰੂਰ ਹੈ, ਪਰ ਇਹ ਵੀ ਅਸੀਂ ਹੌਲੀ ਹੌਲੀ ਸਾਰੇ ਨੌਜਵਾਨਾਂ ਨੂੰ ਜਾਂ ਜਾਂ ਖਾ ਰਹੇ ਨੇ ਉਹਨਾਂ ਨੂੰ ਸਮਝਾਇਆ ਜਾ ਰਿਹਾ ਪੰਚਾਇਤ ਵੱਲੋਂ, ਨੰਬਰਦਾਰਾਂ ਵੱਲੋਂ ਵੀ ਭਾਈ ਇਹ ਛੱਡ ਦਿਓ ਅਤੇ ਇਹਨਾਂ ਨੂੰ ਸੇਵਾ ਕੇਂਦਰ ਪਟਿਆਲੇ ਜਿਹੜੇ ਨਸ਼ਾ ਛਡਾਊ ਸਰਕਾਰ ਨੇ ਰੱਖਿਆ, ਉੱਥੇ ਫਰੀ ਸਹੂਲਤ ਹੈ, ਫਰੀ ਰੱਖਣਗੇ। ਅਤੇ ਪਿੰਡ ਵੱਲੋਂ ਵੀ ਅਸੀਂ ਅਪੀਲ ਕਰਦੇ ਹਾਂ ਅਤੇ ਪਿੰਡ ਦਾ ਵੀ ਬਹੁਤ ਸਾਥ ਦਿੱਤਾ ਜਾ ਰਿਹਾ ਅਤੇ ਅਸੀਂ ਫਿਰ ਦੁਬਾਰਾ ਸਰਕਾਰ ਦਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਯੁੱਧ ਵਿਰੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ, ਸ਼ਲਾਘਾਯੋਗ ਕਦਮ ਹੈ।
ਨਾ।
ਮੇਰਾ ਨਾਮ ਹਰਪ੍ਰੀਤ ਸਿੰਘ ਬੱਬੂ ਬਾਜਵਾ, ਪਿੰਡ ਕਕਰਾਲਾ, ਐਕਸ ਸਰਪੰਚ ਜੀ।
ਠੀਕ ਹੈ ਅ, ਵੀਰ ਜੀ, ਜਿਵੇਂ ਹੁਣ ਯੁੱਧ ਨਸ਼ੇ ਦੇ ਵਿਰੁੱਧ ਜੋ ਮੁਹਿੰਮ ਚਲਾਈ ਗਈ ਹੈ ਨਾ, ਤੇ ਪਿੰਡੀ ਪਿੰਡੀ ਜਾ ਕੇ ਐਮਐਲਏ ਸਾਹਿਬ ਮਤਲਬ ਅ, ਨਸ਼ੇ ਦੇ ਜੋ ਲੋਕਾਂ ਨੂੰ ਜਾਗਰੂਕ ਕਰ ਰਹੇ, ਸੋ ਉਹਦੇ ਬਾਰੇ ਤੁਸੀਂ ਅੱਜ ਕੀ ਕਹੋਗੇ?
ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਪੰਜਾਬ ਸਰਕਾਰ ਦਾ। ਇਹ ਐਸੀ ਗੱਲ ਨਹੀਂ ਹੈਗੀ ਵੀ ਇਹ ਪਹਿਲਾਂ ਵੀ ਪੰਜਾਬ ਸਰਕਾਰ ਇਹਦਾ ਉਪਰਾਲਾ ਨਹੀਂ ਕਰ ਰਹੀ ਸੀ। ਪੰਜਾਬ ਸਰਕਾਰ ਪਹਿਲਾਂ ਵੀ ਉਪਰਾਲਾ ਕਰ ਰਹੀ ਸੀ, ਪਰ ਉਹ ਆਪਣੇ ਪੱਧਰ 'ਤੇ ਉਹ ਉਪਰਾਲੇ ਕਰ ਰਹੇ ਸੀ। ਬਹੁਤ ਨਸ਼ਾ ਤਸਕਰ ਨੇ ਜਿਹੜੇ ਕਿ ਪਿੰਡਾਂ ਵਿੱਚੋਂ ਜਾਂ ਸ਼ਹਿਰਾਂ ਵਿੱਚੋਂ ਜਿੱਥੇ ਵੀ ਉਹ ਨਸ਼ਾ ਵੇਚਦੇ ਨੇ, ਉਹਨਾਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਡੱਕਿਆ ਜਾ ਰਿਹਾ ਸੀ। ਪਰ ਹੁਣ ਪਿੰਡਾਂ ਦੇ ਵਿੱਚ ਜਿਹੜੇ ਕਿ ਲੋਕ ਨੇ, ਉਹਨਾਂ ਨੂੰ ਜਾਗਰੂਕਤੀ ਕਰਨ ਦੇ ਲਈ ਇੱਕ ਮੁਹਿੰਮ ਚਲਾਈ ਗਈ ਹੈ ਵੀ ਪਿੰਡਾਂ ਦੇ ਵਿੱਚ ਲੋਕਾਂ ਨੂੰ ਕਿਹਾ ਵੀ ਸਾਥ ਦਿੱਤਾ ਜਾਵੇ, ਕਿਉਂਕਿ ਜਿਹੜੇ ਛੁਪੇ ਰੁਸਤਮ ਨੇ, ਕੋਈ ਵੇਚ ਰਹੇ ਨੇ, ਨਸ਼ਾ ਵੇਚ ਰਹੇ ਨੇ, ਉਹਨਾਂ ਉਹਨਾਂ 'ਤੇ ਵੀ ਨੱਥ ਪਾਈ ਜਾਵੇ। ਇਹ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਹੈ ਜੋ ਕਿ ਸਰਦਾਰ ਭਗਵੰਤ ਸਿੰਘ ਮਾਨ ਜਿਨ੍ਹਾਂ ਦੀ ਸੋਚ ਹੈ ਵੀ ਆਪਣਾ ਜਿਹੜਾ ਪੂਰਾ ਪੰਜਾਬ ਹੈ ਉਹ ਨਸ਼ਿਆਂ ਤੋਂ ਰਹਿਤ ਹੋਵੇ, ਤਾਂ ਇਸ ਕਰਕੇ ਇਹ ਮੁਹਿੰਮ ਚਲਾਈ ਗਈ ਹੈ। ਬਹੁਤ ਹੀ ਸ਼ਲਾਘਾਯੋਗ ਇਹ ਕਦਮ ਹੈ। ਅਸੀਂ ਉਹਨਾਂ ਦਾ ਇਹ ਧੰਨਵਾਦ ਕਰਦੇ ਹਾਂ ਜਿਹੜੇ ਕਿ ਕਈ ਚੁੱਲ੍ਹਿਆਂ ਦੀ ਅੱਗ ਬਚਾ ਸਕਣਗੇ। ਇਸ ਨੂੰ ਅਸੀਂ ਬਹੁਤ ਬਹੁਤ ਹੀ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ।
ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਆਪਣੇ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ। ਧੰਨਵਾਦ ਜੀ ਸਾਰੇ।